ਹਾਂਜੀ, ਸਵਾਗਤ ਆ ਮਿੱਤਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਇੱਟਾਂ ਵਾਲੀ। ਇੱਟਾਂ ਵਾਲੀ ਪਿੰਡ ਨੂੰ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਲੱਗਦਾ ਮਿੱਤਰੋ, ਤੇ ਫਿਰੋਜ਼ ਸ਼ਾਹ ਜਿਹੜਾ ਪਿੰਡ ਆ, ਬਹੁਤ ਵੱਡਾ ਪਿੰਡ ਆ, ਉਹਦੇ ਨਾਲ ਜੇ ਲਾਗੇ ਜੇ ਰਹਿ ਜਾਂਦਾ ਮਿੱਤਰੋ। ਇਹ ਇੱਕ ਪਹਿਲਾ ਸੂਆ ਝੋਟੀ ਦਿਖਾਵਾਂਗੇ ਮਿੱਤਰੋ ਤੁਹਾਨੂੰ। ਥੱਲੋਂ ਬਹੁਤ ਸਾਫ ਸੁਥਰੀ ਆ, ਥੋੜੀ ਜਿਹੀ ਪੱਕੀ ਹੋ ਕੇ ਬਣੀ ਆ ਮਿੱਤਰੋ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਜਸਕਰਨ ਵੀਰ ਦੇ ਕੋਲੇ ਪਹੁੰਚੇ ਹੋਏ ਆ ਤੇ ਜਸਕਰਨ ਵੀਰ ਦਾ ਵਪਾਰ ਦਾ ਕੰਮ ਆ। ਪਸ਼ੂ ਬਾਈ ਕੋਲੇ ਚੰਗੇ ਆਉਂਦੇ ਜਾਂਦੇ ਰਹਿੰਦੇ ਆ ਤੇ ਆਜੋ ਕਰਦੇ ਆ ਗੱਲ ਜਸਕਰਨ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਵੀਰੇ?
ਠੀਕ ਠਾਕ, ਵਧੀਆ ਜੀ।
ਘਰ ਪਰਿਵਾਰ?
ਵਾਹ ਵਧੀਆ ਵੀਰੇ।
ਤੇ ਜਿਹੜੀ ਆਪਾਂ ਝੋਟੀ ਵੇਚਣੀ ਆ ਵੀਰੇ, ਕਿੰਨਵੇਂ ਸੂਏ ਆ ਇਹ?
ਇਹ ਪਹਿਲਾ ਸੂਆ ਸੂੰਦੀ ਹੈ ਜੀ।
ਤੇ ਪਹਿਲਾ ਸੂਆ ਸੂੰਦੀ ਆ ਮਿੱਤਰੋ ਇਹ। ਵੀ ਦੰਦੋਂ ਕਿਵੇਂ ਆ ਵੀਰੇ?
ਦੰਦੋਂ ਤਾਂ ਰਲੀ ਹੋਈ ਆ ਇਹ।
ਦੰਦੋਂ ਰਲੀ ਆ ਮਿੱਤਰੋ, ਪੱਕੀ ਹੋ ਕੇ ਬਣੀ ਆ। ਸਿੰਗਾ ਸੁੰਗਾ ਦੀ ਦੇਖ ਸਕਦੇ ਆ ਤੁਹਾਡੇ ਸਾਹਮਣੇ, ਜੋ ਚੀਜ਼ ਆ ਸਾਹਮਣੇ ਆ ਤੁਹਾਡੇ। ਤੇ ਉੱਚੀ ਵੀ ਨਹੀਂ ਕਹਿ ਸਕਦੇ ਤੇ ਬਾਹਲੀ ਮਧਰੀ ਵੀ ਨਹੀਂ ਕਹਿ ਸਕਦੇ, ਦਰਮਿਆਨੇ ਸਾਈਜ਼ ਦੇ ਵਿੱਚ ਆ। ਭਾਰੀ ਚੰਗੀ ਆ ਮੈਂਹ ਮਿੱਤਰੋ, ਥੱਲੋਂ ਸਾਫ ਸੁਥਰੀ ਆ, ਲੇਵੇ ਤੋਂ ਸਾਫ ਸੁਥਰੀ ਆ। ਕਿੰਨੇ ਦਿਨ ਬਾਕੀ ਹਾਲੇ ਵੀਰੇ?
ਇਹ ਹਜੇ ਇੱਕ ਹਫਤਾ ਪੂਰਾ ਪਿਆ ਗਾ।
ਇੱਕ ਹਫਤੇ ਦੀ ਕੱਚੀ ਆ ਮਿੱਤਰੋ। ਥੱਲੋਂ ਵੇਖ ਲਓ, ਬਹੁਤ ਸੋਹਣੀਆਂ ਨਖੇਰਾਂ ਜਿਹੜੀਆਂ ਨਖੇਰੀਆਂ ਹੋਈਆਂ ਵਾ ਲੇਵੇ ਦੀਆਂ।
ਹਜੇ ਤਾਂ ਬਹੁਤ ਬਹੁਤ ਬਣ ਜਾਣਾ ਝੋਟੀ ਨੇ ਹਜੇ ਤਾਂ।
ਤੇ ਹਲੇ ਜਿਹੜਾ ਹਫਤਾ ਪਿਆ ਵਾ, ਹਫਤੇ ਦੇ ਵਿੱਚ ਝੋਟੀ ਨੇ ਹੋਰ ਬਹੁਤ ਸੋਹਣੀ ਖੁੱਲ ਜਾਣਾ ਵਾ ਥੱਲੋਂ। ਪਹਿਲੇ ਸੂਏ ਦੇ ਵਿੱਚ 10 ਤੋਂ 12 ਕਿਲੋ ਦੁੱਧ ਜਿਹੜਾ ਦੇਣ ਦਾ ਇਹਦਾ ਟੀਚਾ ਹੋਊਗਾ ਮਿੱਤਰੋ। ਇੱਕ ਵਾਰੀ ਤੋਰ ਦਈਏ ਜਸਕਰਨ ਵੀਰੇ?
ਤੋਰ ਦਿੰਨੇ।
ਬਹੁਤ ਸੋਹਣੀ ਜਿਹੜੇ ਅੰਗਾਂ ਪੈਰਾਂ ਦੀ ਸਾਫ ਸੁਥਰੀ ਆ ਝੋਟੀ ਮਿੱਤਰੋ, ਦੇਖ ਸਕਦੇ ਆ। ਸਿੰਗੋਂ ਚਾਲ ਚੂਲ ਬਹੁਤ ਸੋਹਣੀ ਆ ਝੋਟੀ ਦੀ। ਮੋੜ ਲਿਓ ਵੀਰੇ। ਮਧਰੀ ਡੋਲ ਦੇ ਵਿੱਚ ਆ, ਥੱਲੋਂ ਬਹੁਤ ਚੰਗੀ ਆ ਝੋਟੀ, ਦੁੱਧ ਚੰਗਾ ਪਾ ਦੂਗੀ ਮਿੱਤਰੋ ਪਹਿਲੇ ਸੂਏ, ਕਿਉਂਕਿ ਥੋੜੀ ਜਿਹੀ ਵੱਡੀ ਹੋ ਕੇ ਬਣੀ ਆ, ਇਸ ਕਰਕੇ ਦੁੱਧ ਦਾ ਜਿਹੜਾ ਦੁੱਧ ਦੀ ਕਪੈਸਿਟੀ ਆ ਜਿਹੜੀ ਉਹ ਇਹਦੀ ਚੰਗੀ ਰਹੂਗੀ। ਥਣ ਬਹੁਤ ਸੋਹਣਾ ਜਿਹੜਾ ਲੱਗਾ ਹੋਇਆ, ਨਿਖੜਵਾਂ ਥਣ ਲੱਗਾ ਵਾ, ਕੱਲਾ ਕੱਲਾ ਥਣ ਲੱਗਿਆ, ਤੁਸੀਂ ਦੇਖ ਸਕਦੇ, ਦਿਖਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਜਿਹੜਾ ਥਣ ਲੱਗਿਆ ਵਾ। ਤੇ ਜਸਕਰਨ ਵੀਰੇ, ਇਹਦਾ ਆਪਾਂ ਰੇਟ ਕੀ ਕਰਾਂਗੇ?
ਇਹਦਾ 75,000 ਕਰਦੇ ਹਾਂ ਜੀ ਆਪਾਂ।
ਰੇਟ ਆਪਾਂ 75,000 ਕਰਦੇ ਆ, ਵਿੱਚੋਂ ਮਾਣ ਤਾਨ ਕਰਦੇ ਆ।
ਮਾਨ ਤਾਂ ਜ਼ਰੂਰ ਕਰਾਂਗੇ ਮੌਕੇ ਤੇ ਇਹਦਾ ਜ਼ਰੂਰ।
ਤੇ ਇੱਕ ਵਾਰੀ ਆਪਣਾ ਨੰਬਰ ਦੱਸ ਦਈਏ।
97815
97815 10925।
10925।
ਇੱਕ ਵਾਰ ਹੋਰ ਬੋਲ ਦਿਓ।
97815 10925।
ਓਕੇ ਵੀਰੇ। ਲਓ ਵੀ ਮਿੱਤਰੋ, ਪਿੰਡ ਇੱਟਾਂ ਵਾਲੀ ਦੇ ਵਿੱਚੋਂ ਇੱਕ ਝੋਟੀ ਦਿਖਾਈ ਆ, ਪਹਿਲਾ ਸੂਆ ਝੋਟੀ ਆ, ਬਹੁਤ ਸਾਫ ਸੁਥਰੀ ਆ ਥੱਲੋਂ। ਜਿਹੜੇ ਵੀਰ ਨੂੰ ਪਸੰਦ ਆਊਗੀ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਵਾ, ਤੁਸੀਂ ਕਾਲ ਕਰਕੇ ਕਨਫਰਮ ਕਰ ਲਿਓ ਸਾਰੀ ਡਿਟੇਲ। ਧੰਨਵਾਦ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।